ਤਾਰਕੀ ਕੌਂਸਲ ਦੇ ਮੈਂਬਰਾਂ ਦਾ ਆਸਤੇ ਹੈ ਕਿ ਫਰਮਿਸ਼ ਜਿੱਥੇ ਨਗਰ ਨਿਸ਼ਾਨ ਨੇ ਕਿਟਰਮ ਕਰੇਗਾ ਤਾਂ ਸੁਪਰਾਮ ਇਸ ਬਾਗਮੀ ਕਰਾਏਗੇ ਨਹੀਂ ਗੁਦਰਾ ਸੈਲ ਦੇ ਵਿੱਚ ਕਿਸ ਤਰ੍ਹਾਂ ਦੇ ਸਮਾਗਮ ਹੋਣਗੇ ਔਰ ਇਹਨਾਂ ਤੋਂ ਫਾਇਦਾ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰੇ ਜਗਤ ਨੂੰ ਤਨ ਤਨ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪਰਵ ਦੀਆਂ ਲੱਖ ਲੱਖ ਵਧਾਈਆਂ ਜੋ ਅੱਜ 555ਵਾਂ ਆਗਮਨ ਪਰਵ ਤੰਤਰ ਸਾਹਿਬ ਸਿੰਘ ਗੁਰੂ ਨਾਨਕ ਦੇਵ ਜੀ ਦਾ ਮਨਾਇਆ ਗਿਆ ਜਿਸ ਵਿੱਚ ਸੰਗਤਾਂ ਦੇ ਵਿੱਚ ਉਤਸ਼ਾਹ ਜੋ ਕਿ ਸਾਰੇ ਹਿੰਦੂ ਸਿੱਖ ਭਾਈਚਾਰਾ ਸਾਰਿਆਂ ਨੇ ਰਲ ਕੇ ਇਹ ਤਿਉਹਾਰ ਮਨਾਇਆ ਜੋ ਕਿ ਬਾਬਾ ਨਾਨਕ ਸਭ ਦਾ ਸਾਂਝਾ ਗੁਰੂ ਸੀ ਜਿਸ ਦੇ ਵਿੱਚ ਬੜੀ ਉਤਸ਼ਾਹ ਦੇ ਨਾਲ ਖੁੱਲੇ ਲੰਗਰ ਲਾਏ ਗਏ ਕੀਰਤਨ ਦਰਬਾਰ ਹੋਏ ਰਾਤਰੀਏ ਦਰਬਾਰ ਹੋਏ ਨੇ ਜਿਹੜੇ ਉੱਚ ਕੋਟੀ ਦੇ ਕੀਰਤਨੀ ਜਥੇ ਨੇ ਆਪਣੇ ਵਿਚਾਰਾਂ ਰਾਹੀਂ ਸੰਗਤਾਂ ਨੂੰ ਹਾਲ ਕੀਤਾ ਔਰ ਸਾਰੇ ਸੰਗਤਾਂ ਦੇ ਵਿੱਚ ਬਹੁਤ ਹੀ ਖੁਸ਼ੀ ਸੀ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਗਮਨ ਪਰਬ ਦੀ ਬੜੀ ਖੁਸ਼ੀ ਦੇ ਨਾਲ ਅਜੇ ਹੁਣੇ ਹੀ ਦੀਵਾਨਾਂ ਦੀ ਸਮਾਪਤੀ ਹੋਈ ਹੈ ਜਿਸ ਦੇ ਵਿੱਚ ਸਾਰੇ ਸੰਗਤਾਂ ਲੰਗਰ ਜਲੇਬੀਆਂ ਦੇ ਲੰਗਰ ਸਾਰੇ ਲੰਗਰ ਲਾ ਕੇ ਸੰਗਤਾਂ ਨੇ ਬਹੁਤ ਵਧੀਆ ਸਾਰੇ ਆਲ ਵਰਲਡ ਦੇ ਵਿੱਚ ਤਨ ਤਨ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਗਮਨ ਪਰਬ ਦੀਆਂ ਵਧਾਈਆਂ ਦਿੱਤੀਆਂ ਨੇ ਮਗਾ ਜੀ ਬਹੁਤ ਉਤਸ਼ਾਹ ਸੀ ਸੰਗਤਾਂ ਦਾ ਅੱਗੇ ਨਾਲੋਂ ਵਿਨੋਦ ਨੰਦਨ ਉਤਸ਼ਾਹ ਵਧਦਾ ਜਾ ਰਿਹਾ ਜਿਸ ਦੇ ਵਿੱਚ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਦਾ ਹੋਇਆ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਹੁੰਦਾ ਹੋਇਆ ਮਾਡਲ ਟਾਊਨ ਦੀਆਂ ਸੰਗਤ ਦੇ ਵਿੱਚ ਦੀ ਪ੍ਰਕਰਮਾ ਕਰਦਾ ਹੋਇਆ ਡੇਲਰ ਰੋਡ ਤੇ ਫਿਰ ਆ ਕੇ ਸਮਾਪਤੀ ਹੋਈ ਹੈ ਔਰ ਸਾਡੇ ਨੌਜਵਾਨ ਸਭਾ ਵੱਲੋਂ ਇੱਕ ਆਸਤਵਾਜੀ ਜੋ ਕਿ ਦੇਖਣਯੋਗ ਸੀ ਆਸਤਵਾਜੀ ਚੜਾਈ ਗਈ ਹੈ ਨਗਰ ਕੀਰਤਨ ਦੀ ਸਮਾਪਤੀ ਮੌਕੇ ਉਹ ਵੀ ਸੰਗਤਾਂ ਨੇ ਬਹੁਤ ਖੁਸ਼ੀ ਮਨਾਈ ਉਹਦੇ ਵਿੱਚ ਔਰ ਉਹਦੀ ਸਲਾਘਾ ਕੀਤੀ ਹੈ ਔਰ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਦਾ ਸਰਾਰ ਗੁਰਦੀਪ ਸਿੰਘ ਜੀ ਬਿਰਦੀ ਸਾਹਿਬ ਵੱਲੋਂ ਔਰ ਸਾਰੀਆਂ ਜਥੇ ਵੱਲੋਂ ਸੁਖਵਨੀ ਸਾਹਿਬ ਸੈਟੀ ਵੱਲੋਂ ਨੌਜਵਾਨ ਸਭਾ ਵੱਲੋਂ ਸਾਰੀਆਂ ਸੰਗਤਾਂ ਨੂੰ ਦੁਬਾਰੇ ਫੇਰ ਲੱਖ ਲੱਖ ਵਧਾਈਆਂ ਵਾਹਿਗੁਰੂ ਕਿਰਪਾ ਕਰਈ ਸੀ ਇਤਰਾ ਪਿਆਰ ਅਥਵਾਕ ਦੇ ਨਾਲ ਸਾਰੇ ਰਲ ਮਿਲ ਕੇ ਇਹੋ ਜੇ ਪਰੋ ਮਨਾਉਂਦੇ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ